ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਵੀ ਪਿੰਡ ਲੰਭਵਾਲੀ, ਜ਼ਿਲ੍ਹਾ ਬਾਈ ਇਹਨੂੰ ਫਰੀਦਕੋਟ, ਤਹਿਸੀਲ ਬਾਈ ਇਹਨੂੰ ਜੈਤੋ ਪੈ ਜਾਂਦੀ ਆ। ਤੇ ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਜੀ ਆਪਣਾ?
ਨਾਂ ਛੋਟੂ ਸਿੰਘ ਜੀ।
ਠੀਕ ਹੋ ਬਾਈ ਜੀ, ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਜੀ ਆਪਣਾ?
ਐਡਰੈਸ ਆਪਣਾ ਡੇਰਾ ਨੇੜੇ ਆ ਜੀ।
ਆਪਣੇ ਘਰ ਦੇ ਨਜ਼ਦੀਕ ਡੇਰਾ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਬਾਈ ਜੀ, ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਆਪਣੇ ਨਾਲ ਜੀ ਤਿੰਨ ਨਗ ਵਿਕਾਊ ਆ ਜੀ।
ਤਿੰਨ ਨਗ ਵਿਕਾਊ ਆ, ਠੀਕ ਹੋ ਜੀ। ਦੱਸੋ ਜੀ ਕੀ ਡਿਟੇਲ ਆਈ ਵੈੜ ਦੀ?
ਵੈੜ ਦੀ ਜੀ?
ਹਾਂਜੀ।
ਮੁੱਲ ਤਾਂ ਜੀ 1.10 ਕਰਦੇ ਜੀ।
ਮੁੱਲ 1,10,000 ਰੁਪਏ ਬਾਈ ਮੁੱਲ ਕਰਦੇ ਆ। ਤੇ ਕਿਹੜੇ ਸੂਏ ਸੂੰਦੀ ਹੈ ਜੀ ਇਹ?
ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂੰਦੀ ਆ। ਦੁੱਧ ਦਾ ਕੀ ਰਿਕਾਰਡ ਆ ਜੀ?
ਦੁੱਧ ਜੀ 30 ਲੀਟਰ ਪਾ ਦੂ ਵੈੜ।
ਅੱਛਾ, 30 ਲੀਟਰ ਪਾ ਦੂਗੀ ਜੀ।
ਹਾਂ, 26 ਲੀਟਰ ਪਰ ਚੋਇਆ ਸੀ।
ਠੀਕ ਹੋ ਜੀ। ਦੇਖ ਸਕਦੇ ਹੋ ਵੀ ਮੂੰਹ ਮੱਥੇ ਦੀ ਚੰਗੀ ਆ, ਸੋਹਣੀ ਬਰੀਡ ਆ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਜੀ, ਸ਼ਾਨਦਾਰ ਆ, ਪਿੱਠ ਪੁੜੇ ਦੀ ਚੰਗੀ ਆ, ਸੋਹਣਾ ਹਵਾਨਾ। ਕਿੰਨੇ ਦਿਨਾਂ ਦੀ ਕੱਚੀ ਆ ਜੀ?
ਹਾਂਜੀ, ਇਹ 10 ਦਿਨ ਲੈ ਜੀ।
ਹਾਏ ਬਾਈ 10 ਦਿਨਾਂ ਦੀ ਕੱਚੀ ਆ। ਮਾੜਾ ਕੱਢ ਲਓ, ਤੋਰ ਕੇ ਵਿਖਾ ਦਿਓ ਜੀ। ਸੋਹਣਾ ਹਵਾਨਾ ਵੀਰੇ, ਪਿੱਠ ਪੁੜੇ ਦੀ ਚੰਗੀ ਆ। ਤੋਰਾ ਬਾਈ ਤੁਸੀਂ ਦੇਖ ਸਕਦੇ ਹੋ। ਤੋਰ ਲਓ ਬਾਈ, ਤੋਰ। ਆ ਜਾਓ ਜੀ। ਮੂੰਹ ਮੱਥੇ ਦੇਖ ਸਕਦੇ ਹੋ ਬਾਈ। ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ ਬਾਈ, ਥੱਲੋਂ ਬਹੁਤ ਸਾਫ਼ ਆ। ਤੇ ਮਾਣ ਤਾਨ ਹੋ ਜਾਊਗਾ ਜੀ ਮੌਕੇ ਤੇ?
ਮਾਣ ਤਾਨ ਕਰ ਦਾਂਗੇ ਜੀ।
ਠੀਕ ਹੋ ਜੀ, ਅੱਗੇ ਆ ਜਾਓ ਜੀ, ਕਿਹੜੇ ਨਗ ਵਿਕਾਊ ਜੀ? ਦੇਖ ਸਕਦੇ ਹੋ ਬਾਈ ਜੀ, ਬਹੁਤ ਜ਼ਿਆਦਾ ਸ਼ਾਨਦਾਰ ਆ। 1,10,000 ਰੁਪਏ ਬਾਈਆਂ ਨੇ ਡਿਮਾਂਡ ਕੀਤੀ ਆ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ। 30 ਲੀਟਰ ਦੁੱਧ ਪਾਉਣ ਦੀ ਆਸ ਆ। ਇਹਦੀ ਕੀ ਡਿਟੇਲ ਆਈ? ਪਹਿਲਾਂ ਡਿਟੇਲ ਦੱਸ ਦਿਓ ਜੀ।
ਹਾਂਜੀ।
ਕਿਹੜੇ ਸੂਏ ਸੂੰਦੀ ਹੈ ਜੀ?
ਇਹ ਪਹਿਲਾ ਸੂਆ ਸੂੰਦੀ ਹੈ ਜੀ, ਦੋ ਦੰਦ ਕੱਟੀ ਆ ਜੀ, ਖੀਰੀ ਹੈ ਜੀ।
ਦੋ ਦੰਦ ਖੀਰੀ ਕੱਟੀ ਆ, ਠੀਕ ਹੋ ਜੀ। ਕਿੰਨੇ ਦਿਨਾਂ ਦੀ ਕੱਚੀ ਹੈ ਜੀ ਇਹ?
ਇਹ ਲੈ ਜੂਗੀ 8 ਦਿਨ ਲੈ ਜੂ।
ਹਜੇ ਬਈ 8 ਦਿਨਾਂ ਦੀ ਕੱਚੀ ਆ।
ਖੀਰੀ ਕੱਟੀ ਹੈ, ਇਹ ਚੱਕੇ ਹੈ, 2 ਸਾਲ ਦੀ ਹੈ।
ਠੀਕ ਹੋ ਜੀ, 2 ਸਾਲ ਦੀ ਉਮਰ ਆ, ਪਿੱਠ ਪੁੜੇ ਦੀ ਚੰਗੀ ਆ, ਬਾਡੀ ਬਣਤਰ ਦੀ ਸੋਹਣੀ ਆ, ਮੂੰਹ ਮੱਥੇ ਹੀ ਵੇਖ ਸਕਦੇ ਹੋ ਬਾਈ, ਬਹੁਤ ਜ਼ਿਆਦਾ ਸੋਹਣੀ ਆ, ਕੁਆਲਿਟੀ ਪੱਖੋਂ ਬਹੁਤ ਜ਼ਿਆਦਾ ਸ਼ਾਨਦਾਰ ਆ। ਆ ਜੀ, ਕੱਢ ਲਓ ਇਹਨੂੰ ਵੀ, ਤੋਰ ਲਓ, ਉਧਰ ਹੀ ਆ ਜਾਓ।
ਖੀਰੀ ਹੈ ਬਾਈ, ਕੱਟੀ ਆ ਜੀ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਜੀ, ਬਹੁਤ ਜ਼ਿਆਦਾ ਸ਼ਾਨਦਾਰ ਆ। ਬਾਡੀ ਬਣਤਰ ਦੀ ਚੰਗੀ ਆ। ਸਿੰਗਾਂ ਦੀ ਕੁਆਲਿਟੀ ਵੇਖ ਸਕਦੇ ਹੋ, ਸ਼ਾਨਦਾਰ ਆ।
ਉਹ ਖੋਲ ਦੂਜੀ ਵਾਰ।
8 ਤੋਂ 10 ਦਿਨਾਂ ਦੀ ਬਈ ਇਹ ਵੀ ਕੱਚੀ ਆ ਹਜੇ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸ਼ਾਨਦਾਰ ਆ।
ਦੋ ਦੀ ਕੱਟੀ।
ਠੀਕ ਹੈ ਜੀ। ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਹਾਂਜੀ।
ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹਦਾ ਮੁੱਲ ਜੀ?
ਹਾਂਜੀ।
ਇਹਦਾ 1.20 ਕਰਦੇ ਜੀ।
1,20,000 ਰੁਪਇਆ ਬਾਈ ਡਿਮਾਂਡ ਕੀਤੀ ਜਾਂਦੀ ਹੈ। ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ?
ਲੱਖ ਰੁਪਏ ਦੀ ਕੱਟੀ ਦੇਵਾਂਗੇ।
ਠੀਕ ਹੋ ਜੀ, ਓਕੇ। ਅੱਗੇ ਆ ਜਾਓ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਨਾ ਹਜੇ ਖੀਰੀ ਹੈ ਜੀ, 2 ਸਾਲ ਦੀ ਹੈ ਜੀ।
ਠੀਕ ਹੋ ਜੀ। ਤੇ ਕਿੰਨੇ ਦਿਨਾਂ ਦੀ ਕੱਚੀ ਹੈ ਜੀ ਇਹ?
ਇਹ ਲੈ ਜੀ 10 ਦਿਨ ਹੈ ਜੀ।
ਹਜੇ 10 ਦਿਨਾਂ ਦੀ ਕੱਚੀ ਆ। ਮੂੰਹ ਮੱਥੇ ਦੀ ਇਹ ਵੀ ਚੰਗੀ ਆ ਬਾਈ। ਬਾਡੀ ਠੀਕ ਹੋ ਜੀ।
2 ਸਾਲ ਦੀ ਹੈਗੀ ਹੈ ਜੀ।
ਉਧਰ ਹੀ ਆ ਜਾਓ ਜੀ, ਉਧਰ ਨਹੀਂ ਤੋਰ ਲਓ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਸ਼ਾਨਦਾਰ ਆ। ਸੋਹਣਾ ਤੋਰਾ ਬਾਈ ਕੱਟੀਆਂ ਦਾ। ਆ ਜਾਓ ਜੀ, ਆ ਜਾਓ। ਥੋੜਾ ਪਸ਼ੂ ਕੈਮਰੇ ਤੋਂ ਡਰਦਾ ਬਾਈ। ਬੰਦ ਜੀ। ਥੋੜਾ ਪਸ਼ੂ ਬਾਈ ਕੈਮਰੇ ਤੋਂ ਡਰ ਜਾਂਦਾ। ਆਹ ਤਿੰਨ ਨਗ ਵਿਕਾਊ ਆ ਬਾਈ ਜੀ, ਬਹੁਤ ਸੋਹਣੇ ਨਗ ਆ। ਤੇ ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹਦਾ 1,25,000 ਹੈ ਜੀ।
ਠੀਕ ਹੋ ਜੀ, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ?
ਹਾਂਜੀ।
ਠੀਕ ਹੋ ਜੀ। ਤੇ ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਕੰਟੈਕਟ ਨੰਬਰ 78884 50576।
ਹਾਂਜੀ। ਠੀਕ ਹੋ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਉਹ ਸਕਰੀਨ ਤੇ ਵੀ ਲੱਗਿਆ ਹੋਊਗਾ ਬਾਈ, ਤੁਸੀਂ ਬਾਈ ਨੂੰ ਕਾਲ ਕਰ ਸਕਦੇ ਹੋ। ਆਹ ਤਿੰਨ ਨਗ ਆ ਵੀਰੇ, ਬਹੁਤ ਜ਼ਿਆਦਾ ਸ਼ਾਨਦਾਰ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।